ਦੇ ਲਈ ਜਾਂਦੇ ਹੋ, ਜਿਹੜਾ ਪੋਸਟਰ ਉੱਥੇ ਲੱਗਿਆ ਹੋਇਆ ਵੀ ਉੱਥੇ ਉਹ ਸਿੰਗਲ ਫੀਸ ਜਿਵੇਂ ਪੰਜ ਰੁਪਏ ਹੈ ਤਾਂ ਤੁਸੀਂ ਉਹਦੇ ਦਸ ਰੁਪਏ ਲੈ ਰਹੇ ਹੋ, ਸਾਈਕਲ ਦੇ ਵੀ ਜਿਹੜੇ ਤੁਸੀਂ ਦਸ ਰੁਪਏ ਲੈ ਰਹੇ ਹੋ, ਇਹ ਕੀ ਪੂਰਾ ਮਾਮਲਾ ਸੀਗਾ?
ਅੱਜ ਤੱਕ ਮੋਟਰਸਾਈਕਲ ਦੇ ਦਸ ਰੁਪਏ ਤੋਂ ਵੱਧ ਕਿਸੇ ਕੋਲ ਦਿੱਤੇ ਹੋਣ, ਸਾਰਾ ਖੰਨਾ ਗਵਾਹ ਹੈ ਜੀ।
ਹੂੰ
ਅੱਧਾ ਖੰਨੇ ਕੋਲ ਮੈਂ ਪੈਸੇ ਨਹੀਂ ਲੈਂਦਾ ਜੀ, ਜਾਣ ਪਛਾਣ ਆਪਣੀ ਬਾਬਾ ਦੀ ਕਿਰਪਾ ਨਾਲ ਇੰਨੀ ਹੈ।
ਹੂੰ
ਕਿੰਨੇ ਰੁਪਏ ਪਰਚੀ ਲੱਤੀ ਹੈ ਵੀਰੇ ਇਹਨਾਂ ਨੇ ਤੁਹਾਡੇ ਤੋਂ?
ਯਾਰ ਆ ਜਾ ਯਾਰ, ਛੱਡ ਪਰੇ ਯਾਰ।
ਤੀਹ ਰੁਪਏ। ਤੀਹ ਰੁਪਏ ਲੈ ਲਏ? ਹਾਂ, ਤੀਹ ਰੁਪਏ। ਗੱਡੀ ਦੇ ਤੀਹ ਰੁਪਏ ਜੀ ਗੱਡੀ।
ਜੇ ਕੋਈ ਕਹਿ ਦੇਵੇ ਵੀਹ ਰੁਪਏ ਦਿੱਤੇ ਨੇ, ਮੈਂ ਖੰਨਾ ਕੀ ਪੰਜਾਬ ਛੱਡ ਕੇ ਚਲੇ ਜਾਊਂਗਾ।
ਹੂੰ ਸਤਿ ਸ਼੍ਰੀ ਅਕਾਲ ਜੀ, Hemen Talk Show ਦੇਖ ਰਹੇ ਹੋ, ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪਿੱਛੇ ਜੇ ਦਿਨੀ ਇੱਕ ਬੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ ਜੋ ਕਿ ਖੰਨਾ ਸਿਵਲ ਹਸਪੀਟਲ ਦੀ ਸੀ। ਇਸ ਟਾਈਮ ਅਸੀਂ ਉੱਥੇ ਹੀ ਮੌਜੂਦ ਹਾਂ, ਸਾਡੇ ਨਾਲ ਪਾਰਕਿੰਗ ਦੇ ਜਿਹੜੇ ਠੇਕੇਦਾਰ ਨੇ ਉਹ ਵੀ ਮੌਜੂਦ ਨੇ। ਗੱਲਬਾਤ ਕਰਾਂਗੇ ਜੋ ਜੋ ਇਲਜ਼ਾਮ ਇਹਨਾਂ ਤੇ ਲਗਾਏ ਗਏ ਨੇ, ਜਿਵੇਂ ਕਿ ਕਹਿ ਰਹੇ ਸੀ ਵੀ ਪਰਚੀ ਦਾ ਜਿਹੜਾ ਹੈ ਡਬਲ ਟ੍ਰਿਪਲ ਚਾਰਜ ਕਰ ਰਹੇ ਨੇ ਤੇ ਨਾਲ ਨਾਲ ਅ, ਇਹਨਾਂ ਨੂੰ ਇੱਕ ਨਾਮ ਦਿੱਤਾ ਗਿਆ ਸੀ ਵੀ ਗੁੰਡਾਗਰਦੀ ਕਾਫੀ ਜਿਹੜੀ ਹੈ ਅ, ਇਹ ਚੀਜ਼ ਦੀ ਹੋ ਰਹੀ ਹੈ। ਅੱਛਾ, ਅ, ਤੁਹਾਡਾ ਨਾਮ ਕੀ ਹੈ ਪਹਿਲਾਂ ਇਹ ਦੱਸੋ।
ਮੈਡਮ, ਮੇਰਾ ਨਾਮ ਟੀਟੂ ਹੈ ਜੀ।
ਅੱਛਾ ਅੱਛਾ, ਤੁਹਾਡੇ ਤੇ ਜਿਹੜੇ ਆ ਪਿਛਲੇ ਦਿਨੀ ਇਲਜ਼ਾਮ ਲੱਗੇ ਨੇ ਵੀ ਗੁੰਡਾਗਰਦੀ ਜਿਹੜੀ ਹੈ ਸਿਵਲ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਚੱਲਦੀ ਹੈ, ਡਬਲ ਟ੍ਰਿਪਲ ਰੇਟ ਜਿਹੜੇ ਤੁਸੀਂ ਪਾਰਕਿੰਗ ਦੇ ਲਈ ਜਾਂਦੇ ਹੋ, ਜਿਹੜਾ ਪੋਸਟਰ ਉੱਥੇ ਲੱਗਿਆ ਹੋਇਆ ਵੀ ਉੱਥੇ ਉਹ ਸਿੰਗਲ ਫੀਸ ਜਿਵੇਂ ਪੰਜ ਰੁਪਏ ਹੈ ਤਾਂ ਤੁਸੀਂ ਉਹਦੇ ਦਸ ਰੁਪਏ ਲੈ ਰਹੇ ਹੋ, ਸਾਈਕਲ ਦੇ ਵੀ ਜਿਹੜੇ ਤੁਸੀਂ ਦਸ ਰੁਪਏ ਲੈ ਰਹੇ ਹੋ, ਇਹ ਕੀ ਪੂਰਾ ਮਾਮਲਾ ਸੀਗਾ?
ਜੀ ਮੈਡਮ। ਮੈਡਮ, ਮਾਮਲਾ ਇਹ ਹੈ ਜੀ, ਉਹ ਪੰਜ ਰੁਪਏ ਪਰ ਐਂਟਰੀ ਹੈ ਜੀ।
ਹੂੰ
ਉਹਨੀ ਇੱਕ ਮਰੀਜ਼ ਦਸ ਵਾਰ ਦਿਹਾੜੀ ਜਾਂਦਾ ਹੈ, ਦਸ ਵਾਰ ਜੇ ਆਪਾਂ ਗੁਣਾ ਕਰੀਏ ਤਾਂ ਪੰਜਾਹ ਰੁਪਏ ਬਣਦੇ ਨੇ।
ਹੂੰ
ਅਸੀਂ ਅਗਲੇ ਕੋਲ ਦਸ ਰੁਪਏ ਲੈਂਦੇ ਹਾਂ, ਜਿੰਨੇ ਮਰਜ਼ੀ ਗੇੜੇ ਲਾਵੇ ਅਗਲਾ।
ਹੂੰ
ਅਸੀਂ ਮਰੀਜ਼ ਨੂੰ ਵੀਹ ਸਾਲ ਹੋ ਗਏ ਕਦੀ ਪਰੇਸ਼ਾਨ ਕੀਤਾ ਹੋਵੇ, ਕੱਲੇ ਕੱਲੇ ਮਰੀਜ਼ ਕੋ ਪਤਾ ਕਰ ਸਕਦੇ ਹੋ। ਠੀਕ ਹੈ ਜੀ।
ਅੱਛਾ, ਤੁਹਾਨੂੰ ਕਿੰਨੇ ਕਿੰਨੇ ਸਾਲ ਹੋ ਗਏ ਇੱਥੇ?
ਮੈਡਮ, ਮੈਨੂੰ ਵੀਹ ਸਾਲ ਹੋ ਗਏ ਇੱਥੇ।
ਅੱਛਾ।
ਲੋਕਾਂ ਦੇ ਬੱਚੇ ਵੀ ਹੋ ਗਏ, ਬੜੇ ਵੀ ਹੋ ਗਏ, ਕਿਸੇ ਦੀ ਕੋਈ ਕੰਪਲੇਂਟ ਲਿਖਤੀ ਰੂਪ 'ਚ ਕੋਈ ਕੰਪਲੇਂਟ ਮੇਰੀ ਕਦੀ ਆਈ ਹੋਵੇ ਜਾਂ ਮੈਂ ਕੋਈ ਗੁੰਡਾਗਰਦੀ ਕੀਤੀ ਹੋਵੇ, ਜਿਹੜੇ ਮਰਜ਼ੀ ਗੱਡੀ ਮੋਟਰਸਾਈਕਲ ਵਾਲੇ ਨੂੰ ਤੁਸੀਂ ਪਤਾ ਕਰ ਸਕਦੇ ਹੋ ਮੈਨੂੰ।
ਹਾਂ ਹੂੰ ਕਿਉਂਕਿ ਉਹਨਾਂ ਨੇ ਸ਼ਰੇਆਮ ਕਿਹਾ ਹੈ ਵੀ ਸਿਵਲ ਹਸਪੀਟਲ ਦੇ ਵਿੱਚ ਗੁੰਡਾਗਰਦੀ ਚੱਲਦੀ ਹੈ, ਬਦਮਾਸ਼ੀ ਚੱਲਦੀ ਹੈ ਤੇ ਉਹ ਡਬਲ ਟ੍ਰਿਪਲ ਰੇਟ ਜਿਹੜਾ ਪਾਰਕਿੰਗ ਦਾ ਤੁਸੀਂ ਗੱਲ ਕਰ ਰਹੇ ਹੋ ਵੀ ਸਲਿੱਪ ਦਿੰਦੇ ਨੇ ਬਕਾਇਦੀ, ਜਿਹੜੀ ਤੁਸੀਂ ਸਲਿੱਪ ਦਿੰਦੇ ਹੋ, ਜੇ ਦਸ ਰੁਪਏ ਦੀ ਪਰਚੀ ਤਾਂ ਤੁਸੀਂ ਉਹਦੇ ਤੀਹ ਰੁਪਏ ਚਾਰਜ ਕਰ ਰਹੇ ਹੋ ਤੇ ਵੀਡੀਓ ਦੇ ਵਿੱਚ ਤੁਸੀਂ ਪੈਸੇ ਨੇ ਜਿਹੜੇ ਉਹ ਵਾਪਸ ਵੀ ਮੋੜ ਰਹੇ ਸੀਗੇ।
ਮੈਡਮ
ਮੈਡਮ ਜੀ, ਇਹ ਗੱਲ ਇਦਾਂ ਹੋਈ, ਅੱਜ ਤੋਂ ਚਾਰ ਦਿਨ ਪਹਿਲਾਂ ਇਹ ਉਰੇ ਦੋ ਗੱਡੀਆਂ ਤੇ ਇੱਕ ਮੋਟਰਸਾਈਕਲ ਲੈ ਕੇ ਆਏ ਤੇ ਅਸੀਂ ਉਹਨਾਂ ਕੋਲੋਂ ਪੈਸੇ ਵਸੂਲ ਕਰਨੇ ਜਾਏ ਕਿ ਸਾਨੂੰ ਪਰਚੀ ਕਟਾ ਦਿਓ ਪਾਰਕਿੰਗ ਦੀ, ਤੇ ਸਾਨੂੰ ਅੱਗਿਓਂ ਕਹਿਣ ਲੱਗ ਗਿਆ ਜੀ ਮੈਂ ਤਾਂ ਪੱਤਰਕਾਰ ਆ, ਮੈਂ ਕੋਈ ਪਰਚੀ ਪੁਰਚੀ ਨਹੀਂ ਕਟਾਉਂਦਾ।
ਹੂੰ ਹੂੰ ਜੀ ਹੂੰ
ਅਸੀਂ ਕਿ ਆਪਣੀ ਆਈਡੀ ਦਿਖਾਓ, ਤਾਂ ਉਹਨੇ ਆਈਡੀ ਦਿਖਾਉਣ ਦੀ ਬਜਾਏ ਇਹ ਇਹੀ ਗੱਲ ਸਾਨੂੰ ਧਮਕੀ ਦੇ ਕੇ ਚਲੇ ਗਿਆ।
ਹੂੰ
ਇਸੇ ਗੱਲੋਂ ਉਹਨੇ ਵੀਡੀਓ ਬਣਾ ਲਈ ਸਾਡੀ।
ਹੂੰ ਹੂੰ
ਉਸ ਦਿਨ ਸਾਨੂੰ ਪੈਸੇ ਦਿੱਤੇ ਨਹੀਂ ਤੇ ਉਸ ਤੋਂ ਬਾਅਦ ਦੂਏ ਦੂਏ ਦਿਨ ਇਹ ਦੂਏ ਦਿਨ ਉਰੇ ਆਇਆ ਤੇ ਸਾਨੂੰ ਧੱਕੇ ਨਾਲ ਵੀਹ ਰੁਪਏ ਦੇਣ ਲੱਗ ਗਿਆ ਵੀਡੀਓ ਬਣਾਉਣ ਖਾਤਰ ਮੈਡਮ।
ਹੂੰ ਹੂੰ ਹੂੰ
ਤੇ ਅਸੀਂ ਵੀਹ ਰੁਪਏ ਨਾ ਫੜਦੇ ਫੜਦੇ ਔਰ ਵੀਹ ਰੁਪਏ ਨੂੰ ਵਾਪਸ ਵੀ ਕੀਤੇ, ਧੱਕੇ ਨਾਲ ਸਾਨੂੰ ਵੀਹ ਰੁਪਏ ਦੇ ਰਹੇ ਆ ਕਿ ਤੁਸੀਂ ਵੀਹ ਰੁਪਏ ਰੱਖ ਲਓ।
ਹੂੰ ਹੂੰ
ਮੈਡਮ
ਜਿਸ ਦਿਨ ਦਾ ਆਇਆ ਉਸ ਦਿਨ ਉਹਨੇ ਇੱਕ ਰੁਪਿਆ ਨਹੀਂ ਸਾਨੂੰ ਦਿੱਤਾ ਮੈਡਮ, ਦੱਸੋ।
ਮੈਡਮ ਐਮਰਜੈਂਸੀ ਦਾ ਰਸਤਾ ਸੀ, ਗੱਡੀਆਂ ਬਹੁਤ ਜ਼ਿਆਦਾ ਖੜੀਆਂ ਵੀ ਅਸੀਂ, ਮੈਂ ਤਾਂ ਮੈਨੂੰ ਐ ਨਹੀਂ ਪਤਾ ਸੀ ਲਾਈਵ ਚੱਲਦਾ ਪਿਆ।
ਹੂੰ ਹੂੰ
ਠੀਕ ਹੈ ਜੀ। ਮੈਂ ਤਾਂ ਜਿਵੇਂ ਉਹਨੇ ਕਿਹਾ ਜੀ, ਉਹ ਗੱਡੀ ਵਾਲਾ ਉਹਦਾ ਦੋਸਤ ਸੀ, ਮੈਂ ਉਹਨੂੰ ਉਹਨੇ ਮੈਨੂੰ ਪੰਜਾਹ ਰੁਪਏ ਦਿੱਤੇ, ਮੈਨੂੰ ਤੀਹ ਮੋੜੇ।
ਹੂੰ
ਉਹਨੇ ਇਹ ਮੁੱਦਾ ਚੱਕ ਲਿਆ, ਤੀਹ ਦਿੱਤੇ ਨੇ, ਦਿੱਤੇ ਉਹਨਾਂ ਨੇ ਪੰਜਾਹ ਰੁਪਏ ਸੀ, ਤੀਹ ਮੋੜੇ, ਵੀਹ ਕੱਟੇ।
ਹੂੰ ਹੂੰ
ਠੀਕ ਹੈ ਜੀ।
ਅੱਛਾ, ਅ, ਇੱਕ ਜਿਹੜੀ ਅ, ਸਭ ਤੋਂ ਵੱਡੀ, ਹਾਂ, ਉਹ ਕਹਿ ਰਹੇ ਸੀ ਵੀ ਜਿਹੜਾ ਉਹਦੇ ਪੋਸਟਰ ਲੱਗਿਆ ਹੋਇਆ ਪਿੱਛੇ ਵੀ, ਉਹ ਪੋਸਟਰ ਦੇ ਵਿੱਚ ਜਿਹੜੀ ਪ੍ਰਾਈਸ ਲਿਸਟ ਤੁਹਾਡੀ ਲਿਖੀ ਹੋਈ ਹੈ ਵੀ ਪੰਜ ਰੁਪਏ ਸਿੰਗਲ ਐਂਟਰੀ ਜਾਂ ਦਸ ਰੁਪਏ ਏਦਾਂ ਗੱਡੀ ਦੇ, ਵੀ ਉਹ ਮਚੋੜ ਤਰੋੜ ਕੇ ਜਿਹੜਾ ਆ ਕੀਤਾ ਹੋਇਆ, ਅੱਜ ਉਹ ਸਿੱਧਾ ਕੀਤਾ ਹੋਇਆ ਹੈ।
ਉਹ ਜਿਹੜੀ ਮਿਸਟੇਕ ਹੋਈ ਹੈ ਜੀ। ਮੈਡਮ ਜੀ, ਇਦਾਂ ਦੀ ਕੋਈ ਗੱਲਬਾਤ ਹੁੰਦੀ, ਅਸੀਂ ਬੈਨਰ ਨਵੇਂ ਤੋਂ ਨਵਾਂ ਲਵਾਉਂਦੇ ਹਾਂ, ਹਨੇਰੀ ਨਾਲ ਕਈ ਵਾਰ ਉੱਡ ਜਾਂਦਾ ਹੈ।
ਹੂੰ
ਅੱਜ ਤੱਕ ਮੋਟਰਸਾਈਕਲ ਦੇ ਦਸ ਰੁਪਏ ਤੋਂ ਵੱਧ ਕਿਸੇ ਕੋਲ ਦਿੱਤੇ ਹੋਣ, ਸਾਰਾ ਖੰਨਾ ਗਵਾਹ ਹੈ ਜੀ।
ਹੂੰ
ਅੱਧਾ ਖੰਨੇ ਕੋਲ ਮੈਂ ਪੈਸੇ ਨਹੀਂ ਲੈਂਦਾ ਜੀ, ਜਾਣ ਪਛਾਣ ਆਪਣੀ ਬਾਬਾ ਦੀ ਕਿਰਪਾ ਨਾਲ ਇੰਨੀ ਹੈ।
ਹੂੰ
ਕਦੀ ਕਿਸੇ ਕੋਲ ਨਜਾਇਜ਼ ਪੈਸੇ ਨਹੀਂ ਦਿੱਤੇ। ਜਿੰਨੀ ਵਾਰ ਖੰਨੇ ਕਿਸੇ ਦਾ ਸਮਾਨ ਲੱਭਿਆ, ਆਪਾਂ ਅਗਲੇ ਦਾ ਸਮਾਨ ਮੋੜਿਆ।
ਹੂੰ ਹੂੰ
ਮੋਬਾਈਲ ਲੱਭਿਆ, ਮੋਬਾਈਲ ਮੋੜਿਆ, ਜੋ ਵੀ ਹੈ, ਚੈਨ ਲੱਭੀ, ਚੈਨ ਮੋੜੀ।
ਹੂੰ
ਜੇ ਮੈਂ ਦਸ ਵੀਹ ਰੁਪਏ ਦੀ ਬੇਈਮਾਨੀ ਕਰਨੀ ਹੁੰਦੀ, ਮੈਨੂੰ ਇੱਥੇ ਵੀਹ ਸਾਲ ਲੋਕੀ ਰਹਿਣ ਨਾ ਦਿੰਦੇ।
ਹੂੰ। ਅੱਛਾ, ਉਸ ਦਿਨ ਅ, ਉਹਨਾਂ ਨੇ ਇੱਕ ਪਰਚੀ ਦਿਖਾਈ ਹੈ, ਉਹ ਪਰਚੀ ਵੀਡੀਓ ਦੇ ਵਿੱਚ ਚਲਾਵਾਂਗੇ ਵੀ ਉਹ ਜਿਹੜੀ ਪਰਚੀ ਹੈ, ਪਰਚੀ ਦੇ ਉੱਤੇ ਨਾ ਤਾਂ ਉਹ ਨੰਬਰ ਜਿਹੜਾ ਹੈ ਵਹੀਕਲ ਨੰਬਰ ਲਿਖਿਆ ਹੋਇਆ ਹੈ, ਉਹ ਸਿਰਫ ਨਾ ਉਹ ਤੇ ਕੋਈ ਪ੍ਰਾਈਸ ਲਿਸਟ ਹੈ। ਪਰ ਅੱਜ ਤੁਹਾਡੇ ਹੱਥ ਦੇ ਵਿੱਚ ਮੈਂ ਇੱਕ ਪਰਚੀ ਦੇਖੀ, ਉਹਦੇ ਵਿੱਚ ਬਕਾਇਦਾ ਇੱਕ ਪ੍ਰਾਈਸ ਲਿਸਟ ਲਿਖਿਆ ਹੋਇਆ ਹੈ ਤੇ ਉਹਦੇ ਨਾਲ ਹੀ ਪਰਚੀ ਦੇ ਵਿੱਚ ਨਾ ਕੋਈ ਪ੍ਰਾਈਸ ਲਿਸਟ ਸੀਗਾ, ਨਾ ਪੰਜ ਰੁਪਏ ਵੀ ਇੰਨੀ ਰੇਟ ਹੈ, ਸਿਰਫ ਉਹਦੇ ਉੱਤੇ ਸਿਵਲ ਸਾਈਕਲ ਸਟੈਂਡ ਲਿਖਿਆ ਹੋਇਆ, ਹੋਰ ਕੁਝ ਵੀ ਨਹੀਂ ਲਿਖਿਆ ਹੋਇਆ।
ਉਹ ਮੈਡਮ ਇਦਾਂ ਦਾ ਨੇ ਜੀ, ਉਹ ਕਈ ਵਾਰ ਪੁਰਾਣੀਆਂ ਪਰਚੀਆਂ ਛਪੀਆਂ ਹੁੰਦੀਆਂ ਨੇ ਜੀ, ਅੱਗੇ ਪਿੱਛੇ ਹੋ ਜਾਂਦੀਆਂ ਨੇ ਜੀ, ਕਦੇ ਉਹ ਚੱਕ ਲਈ, ਕਦੇ ਉਹ ਚੱਕ ਲਈ।
ਕਈ ਵਾਰ ਪਰ ਕਾਪੀਆਂ 'ਚ, ਹਾਂ,
ਮੈਡਮ, ਵਰਕਰ ਮੇਨ ਪਰਚੀ ਤਾਂ ਅਸੀਂ ਇਹੀ ਚਲਾ ਚਲਾਉਂਦੇ ਆ ਰਹੇ ਹਾਂ ਜੀ, ਜਿੰਨੇ ਸਾਲ ਵੀ ਹੋਏ ਨੇ ਸਾਨੂੰ ਠੇਕਾ ਚਲਾਉਂਦੇ।
ਹੂੰ
ਜੇ ਆਪਾਂ ਪਰਚੀਆਂ ਨਵੀਆਂ ਵੀ ਛਪਾਈ, ਜੇ ਪਰਚੀਆਂ ਆਪਾਂ ਨਵੀਆਂ ਵੀ ਛਪਾਈਆਂ ਹੁਣ,
ਕਈ ਵਾਰ ਐਮਰਜੈਂਸੀ 'ਚ ਬਣੀ।
ਹੂੰ ਹੂੰ
ਇੱਕ ਦਿਨ ਤਾਂ ਪਰਚੀ ਛਪਦੀ ਨਹੀਂ ਜੀ, ਘੱਟ ਤੋਂ ਘੱਟ ਪੰਜ ਛੇ ਦਿਨ ਲੱਗ- ਲੱਗਦੇ ਨੇ ਪਰਚੀ ਛਪਾਉਣ ਨੂੰ।
ਹੂੰ
ਠੀਕ ਹੈ ਜੀ। ਇਹ ਪਿੱਛੇ ਰਫ ਕਰਦੇ, ਮੈਂ ਨੰਬਰ ਨੋਟ ਕਰਦਾ। ਜੇ ਕਿਸੇ ਕੋਲ ਦਸ ਰੁਪਏ ਲੈਂਦੇ ਆ, ਉਹਦਾ ਨੰਬਰ ਨੋਟ ਕਰ ਲੈਂਦੇ ਆ।
ਹੂੰ
ਬਾਰ-ਬਾਰ ਅਸੀਂ ਅਗਲੇ ਨੂੰ ਤੰਗ ਨਹੀਂ ਕਰਦੇ। ਜਿਹੜੇ ਮਰਜ਼ੀ ਬੰਦੇ ਨੂੰ ਪੁੱਛ ਲਓ ਜੀ, ਦਸ ਰੁਪਏ ਚਾਹੇ ਅਗਲਾ ਦਸ ਵਾਰ ਆਵੇ।
ਹੂੰ
ਜੇ ਕੋਈ ਕਹਿ ਦੇਵੇ ਵੀਹ ਰੁਪਏ ਦਿੱਤੇ ਨੇ, ਮੈਂ ਖੰਨਾ ਕੀ ਪੰਜਾਬ ਛੱਡ ਕੇ ਚਲੇ ਜਾਊਂਗਾ।
ਹੂੰ।
ਜਿਹੜੇ ਮਰਜ਼ੀ ਮਰੀਜ਼ ਨੂੰ ਪੁੱਛ ਸਕਦੇ ਹੋ।
ਅੱਛਾ, ਕਿ- ਕਿੰਨੇ ਸਾਲਾਂ ਤੋਂ ਅ, ਠੇਕਾ ਕਿੰਨੇ ਦਾ ਤੁਹਾਡਾ ਪੂਰਾ?
ਮੈਡਮ, ਇਹ ਇਹ ਠੇਕਾ ਅਸੀਂ ਲੱਖ ਰੁਪਏ ਤੋਂ ਸ਼ੁਰੂ ਕੀਤਾ ਸੀ, ਹੁਣ ਇਸ ਟਾਈਮ ਠੇਕਾ ਛੇ ਲੱਖ ਦਸ ਹਜ਼ਾਰ ਰੁਪਏ ਤੇ ਚੱਲ ਰਿਹਾ ਜੀ ਤੇ ਅਠਾਰਾਂ ਸੌ ਰੁਪਏ ਪਰ ਪਰ ਡੇ, ਅਠਾਰਾਂ ਸੌ ਪਰ ਡੇ ਕਿਸ਼ਤ ਹੈ।
ਛੇ ਹਜ਼ਾਰ ਸਵੇਰੇ ਆਉਂਦੇ ਸਾਰ ਸਤਾਰਾਂ ਸੌ ਰੁਪਏ।
ਫਿਰ ਅਸੀਂ ਚਾਰ ਵਰਕਰ ਨੇ ਜਿਨ੍ਹਾਂ ਨੂੰ ਗੁੰਡਾ ਬਣਾ ਰਹੇ ਆ ਜੀ। ਉਹ ਦੇਖੋ, ਗੱਡੀ ਕੱਢਣੀ, ਲਵਾਣੀ, ਮੈਡਮ ਘੱਟੋ ਘੱਟ ਚਾਰ ਪੰਜ ਵਰਕਰਾਂ ਦੀ ਲੋੜ ਪੈਂਦੀ ਹੈ ਜੀ ਸਾਨੂੰ ਇੱਥੇ।
ਹੂੰ ਹੂੰ
ਠੀਕ ਹੈ ਜੀ। ਉਹਦੇ ਕਰਕੇ ਹੁਣ ਉਸ ਨੂੰ ਗੁੰਡਾ ਬਣਾਉਣਾ ਕਿੰਨੀ ਗਲਤ ਗੱਲ ਹੈ, ਦੱਸੋ ਜੀ। ਗੁੰਡਾਗਰਦੀ ਨਾਲੇ ਅਸੀਂ ਹਸਪੀਟਲ 'ਚ ਗੁੰਡਾਗਰਦੀ ਮਚਾਵਾਂਗੇ, ਸਾਨੂੰ ਇੱਕ ਸਾਲ ਤੋਂ ਦੂਏ ਸਾਲ ਠੇਕਾ ਕਿਉਂ ਦਊਗਾ ਅਗਲਾ?
ਅੱਛਾ, ਉਹਨਾਂ ਤੋਂ ਇਹ ਵੀ ਇਲਜ਼ਾਮ ਲਗਾਏ ਗਏ ਨੇ ਵੀ ਹੈਲਥ ਕੇਅਰ ਸੈਂਟਰ ਹੈ, ਇੱਥੇ ਮਰੀਜ਼ ਆਉਂਦੇ ਨੇ, ਵੀ ਇੱਥੇ ਸ਼ਰੇਆਮ ਸਮੋਕਿੰਗ ਜਾਂ ਅ- ਅਜਿਹੇ ਨਸ਼ੇ ਪੱਤੇ ਜਿਹੜੇ ਨੇ ਉਹ ਸ਼ਰੇਆਮ ਚੱਲਦੇ ਨੇ।
ਮੈਂ
ਉਹ ਤਾਂ ਮੈਡਮ ਜੀ ਹੁਣ ਚੰਗੇ ਚੰਗੇ ਹੀਰੋ, ਠੀਕ ਹੈ ਜੀ, ਐਕਟਰ ਪੀਂਦੇ ਨੇ ਜੀ। ਹੁਣ ਦੱਸੋ ਜੀ, ਉਹ ਵੀ ਸਾਡੇ ਵਰਕਰ ਜੇ ਪੀਂਦੇ ਨੇ, ਉਹ ਸਾਈਡ ਤੇ ਹੋ ਕੇ ਪੀਂਦੇ ਨੇ ਜੀ।
ਮੈਡਮ, ਜੇ ਕੋਈ ਪੀਂਦਾ ਹੁੰਦਾ, ਹੁਣ ਕਈ ਵਾਰ ਮੋਟਰਸਾਈਕਲ ਚਾਲੀ ਪੰਜਾਹ ਲੱਗੇ ਉਹਨਾਂ ਲਾਈਨ 'ਚ, ਜੇ ਕੋਈ ਮਰੀਜ਼ ਪੀਂਦਾ ਹੁੰਦਾ, ਉਹਨੂੰ ਕਹਿੰਦੇ ਭਾਈ ਬੰਦ ਕਰ ਲਾ, ਦੇਖਣ ਵਾਲਾ
ਉਹ ਤਾਂ ਹੁਣ
ਨਹੀਂ, ਉਹਨਾਂ ਨੇ ਇਲਜ਼ਾਮ ਤੁਹਾਡੇ ਤੇ ਲਗਾਏ ਨੇ ਵੀ ਉੱਥੇ ਆਹ ਚੀਜ਼ਾਂ ਜਿਹੜੀਆਂ ਨੇ ਸ਼ਰੇਆਮ ਚੱਲਦੀਆਂ ਨੇ।
ਕਹਿੰਦਾ ਜੀ। ਨਹੀਂ ਮੈਡਮ, ਕਦੀ ਏਦਾਂ ਅੱਜ ਤੱਕ ਨਹੀਂ ਹੋਈ।
ਮੈਡਮ ਜੀ, ਪ- ਉਹ ਤਾਂ ਓਲੇ ਨਾਲ ਪੀਂਦੇ ਹੋਣਗੇ ਜੀ। ਇਹ ਕੋਈ ਵਰਕਰ ਪੀਂਦਾ ਵੀ ਹੋਊਗਾ ਜੀ। ਅੱਜ ਕੱਲ੍ਹ ਹਰੇਕ ਬੰਦਾ ਬੀੜੀ ਸਿਗਰਟ ਕੋਈ ਨਾ ਕੋਈ ਖਾਂਦਾ ਪੀਂਦਾ ਜੀ, ਕੋਈ ਜਰਦਾ ਲਾਉਂਦਾ, ਕੋਈ ਸਿਗਰਟ ਪੀਂਦਾ ਜੀ।
ਹੂੰ
ਹੁਣ ਦੱਸੋ, ਆਪਾਂ ਵਰਕਰ ਨੂੰ ਤਾਂ ਰੋਕ ਨਹੀਂ ਸਕਦੇ।
ਅਸੀਂ ਅੱਜ ਤੱਕ ਨਾ ਪੀਤੀ ਹੈ ਨਾ ਬੰਦਾ
ਅੱਛਾ, ਅ, ਤੁਹਾਨੂੰ ਅ, ਦੱਸਿਆ ਗਿਆ ਉਰੇ ਵੀਡੀਓ ਜਦ ਬਣ ਰਹੀ ਸੀਗੀ, ਇਹ ਕਿੰਨੇ ਦਿਨ ਪਹਿਲਾਂ ਦੀ ਵੀਡੀਓ ਹੈ?
ਇਹ ਹੋ ਗਏ ਮੈਡਮ ਤਕਰੀਬਨ ਚਾਰ ਜਾਂ ਪੰਜ ਦਿਨ ਦੇ ਵਿੱਚ ਵਿੱਚ ਹੋ ਗਈ ਗੱਲ ਜੀ ਇਹ ਗੱਲ ਨੂੰ।
ਚਾਰ ਪੰਜ
ਅੱਛਾ, ਤੇ ਤੁਸੀਂ ਕੋਈ ਉਹਨਾਂ ਤੱਕ ਪਹੁੰਚ ਕੇ ਅ, ਉਹਨਾਂ ਤੋਂ, ਮਤਲਬ ਉਹਨਾਂ ਦਾ ਕਹਿਣਾ ਇਹ ਹੈ ਵੀ ਸਾਨੂੰ ਥ੍ਰੈਟ ਕਾਲਸ ਵੀ ਆ ਰਹੀਆਂ ਨੇ।
ਅਸੀਂ
ਨਹੀਂ ਮੈਡਮ, ਅਸੀਂ ਤਾਂ ਇੱਕ ਥਾਣੇ ਤੱਕ ਦਰਖਾਸਤ ਵੀ ਨਹੀਂ ਕੋਈ ਦਿੱਤੀ ਅਸੀਂ।
ਕੋਈ ਕਾਲ ਨਹੀਂ ਕੀਤੀ ਮੈਡਮ। ਅਸੀਂ ਮਾਨਹਾਨੀ ਦਾ ਉਹਦੇ ਤੇ ਪਰਚਾ ਕਰਾਂਗੇ ਜੀ, ਮਾਨਹਾਨੀ ਦਾ ਪਰਚਾ ਕਰਾਂਗੇ।
ਸਾਨੂੰ ਤਾਂ ਲੋਕ ਇੰਨਾ ਕੁਝ ਕਹਿ ਰਹੇ ਸੀ ਕਿ ਅਸੀਂ।
ਥਾਣੇ ਦਰਖਾਸਤ ਦਿੱਤੀ ਹੋਈ ਹੈ ਜੀ, ਉਹਨੂੰ ਅਸੀਂ ਬੁਲਾਵਾਂਗੇ ਕਿ ਉਹਨੂੰ ਕੀ ਦੁੱਖ ਮੁਸੀਬਤ ਹੈ। ਅਸੀਂ ਇਦਾਂ ਦਾ ਨਾ ਉਹਨੂੰ ਕੋਈ ਫੋਨ ਕੀਤਾ, ਨਾ ਉਹਨੂੰ ਸਾਡਾ ਨੰਬਰ ਪਤਾ ਜੀ।
ਅੱਛਾ, ਤੁਹਾਡੀ ਉਹਨਾਂ ਨਾਲ ਕੋਈ ਆਪਸੀ ਰੰਜਿਸ਼ ਸੀਗੀ ਕਿ
ਨਹੀਂ ਮੈਡਮ, ਜੀ।
ਮੈਡਮ, ਸਾਨੂੰ ਤਾਂ ਮਿਲੀ ਪਹਿਲੀ ਵਾਰ ਹੈ ਜੀ ਉਹ ਬੰਦਾ ਜੀ ਜਿਸ ਨੇ ਵੀਡੀਓ ਬਣਾਈ ਹੈ।
ਇੱਥੇ ਮਰੀਜ਼ ਦਾਖਲ ਹੋਇਆ ਸੀ, ਉਹਨੇ ਬਸ ਮੈਨੂੰ ਡਰਾਵਾ ਦਿੱਤਾ, ਧਮਕੀ ਦਿੱਤੀ, ਮੈਨੂੰ ਪੈਸੇ ਦੇ, ਇਹ ਦੇ, ਉਹ ਦੇ।
ਹੂੰ ਹੂੰ
ਹੁਣ ਵੀਡੀਓ ਵਾਇਰਲ ਕਰਤੀ, ਦੱਸੋ ਕਿਹੜੀ ਵੀਡੀਓ ਹੈ? ਕੀ ਪੰਜ ਦਸ ਰੁਪਏ ਹੁੰਦੇ ਨੇ?
ਅਸੀਂ ਤਾਂ ਉਸ ਦਿਨ ਵੀ ਨਹੀਂ, ਜਿਸ ਦਿਨ ਇਹ ਵੀਡੀਓ ਬਣੀ ਅਸੀਂ ਤਾਂ ਉਸ ਦਿਨ ਵੀ ਨਹੀਂ ਕੋਈ ਕੁਛ ਉਹਦੇ ਨਾਲ ਲੜੇ ਝਗੜੇ। ਦੱਸੋ, ਅਸੀਂ ਸ਼ਾਂਤੀ ਨਾਲ ਖੜੇ ਰਹੇ ਆਪਣਾ, ਉਹੀ ਬੋਲੀ ਜਾ ਰਿਹਾ ਸਾਰਾ ਕੁਝ, ਜੋ ਕੁਝ ਕੀਤਾ ਆਪਣੀ ਮਰਜ਼ੀ
ਹੂੰ ਹੂੰ
ਮੈਨੂੰ ਤਾਂ ਮੈਡਮ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ।
ਨਾਲ ਉਹਨੇ ਕੀਤਾ ਹੈ। ਦੱਸੋ।
ਮੇਰੀ ਜੇਬ 'ਚ ਪੈਸੇ ਸੀ, ਚਾਬੀਆਂ ਸੀ ਲੋਕਾਂ ਦੀਆਂ ਗੱਡੀਆਂ ਦੀਆਂ। ਉਹ ਦਸ ਜਾਣੇ ਆ ਕੇ ਇੱਕਦਮ ਮੈਨੂੰ ਚਿੰਬੜ ਗਏ।
ਉਹ ਤਾਂ ਕਹਿੰਦੇ ਵੀ ਜਦ ਅਸੀਂ ਇਹ ਚੀਜ਼ ਦੇ ਜ਼ਿਕਰ ਕੀਤਾ ਵੀ ਦਸ ਰੁਪਏ ਐਦਾਂ ਕਰਕੇ ਵੀ ਜਿੰਨੇ ਵੀ ਚਾਰ ਪੰਜ ਮੈਂਬਰ ਸੀ ਸਾਡੇ ਤੇ ਸਾਰੇ ਟੁੱਟ ਕੇ ਪੈ ਗਏ।
ਸਾਡੇ ਕੋਲ ਮੈਡਮ ਜੀ ਕੋਈ ਬੰਦਾ ਹੋਵੇ ਤਾਂ ਵੀਡੀਓ ਦਿਖਾ ਦਿਓ।
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਵੀ ਨਹੀਂ।
ਜੇ ਮੇਰੇ ਕੋਲ ਅੱਠ ਗੁੰਡੇ ਰੱਖੇ ਹੁੰਦੇ ਉਸ ਟਾਈਮ ਵੀਡੀਓ 'ਚ ਆਉਂਦੇ ਫਿਰ ਅੱਠ ਗੁੰਡੇ।
ਹੂੰ
ਉਸ ਟਾਈਮ ਤੇ ਇੱਕ ਇੱਕ ਬੰਦਾ ਵੀ ਨਹੀਂ ਆਇਆ।
ਸਾਡੇ ਕੋਲ ਵਰਕਰ ਨੇ ਜਿਹੜੇ ਆ ਪੱਕੇ ਤੁਹਾਡੇ ਕੋਲ ਹੀ ਖੜੇ ਨੇ, ਦੇਖ ਲਓ
ਕਿਉਂਕਿ ਦੇਖੋ ਹਸਪਤਾਲ 'ਚ ਹਰ ਕੋਈ ਦੁਖੀ ਆਉਂਦਾ ਨਾ, ਜਾਂ ਕੋਈ ਸੁੱਖ ਜਾਂ ਕਿਸੇ ਦੇ ਬੇਬੀ ਹੋਇਆ
ਜੀ। ਜੀ
ਮੈਡਮ, ਉਹ ਕਹਿੰਦਾ ਪਿਆ ਕਿ ਮੈਂ ਇੱਥੇ ਗੁੰਡੇ ਰੱਖੇ ਨੇ।
ਕੁਛ।
ਜਿਸ ਦਿਨ ਵੀਡੀਓ ਬਣੀ ਆ, ਉਹਨੇ ਲਾਈਵ ਚਲਾਇਆ, ਮੇਰੇ ਅੱਠ ਗੁੰਡੇ ਫਿਰ ਮੂਹਰੇ ਆਉਂਦੇ।
ਉਹਨਾਂ ਨੇ ਸ਼ਰੇਆਮ ਤੁਹਾਡੇ ਤੇ ਆਨਲਾਈਨ ਇਲਜ਼ਾਮ ਜਿਹੜਾ ਲਾਇਆ ਤੇ ਲੋਕਾਂ ਨੇ ਉਹ ਵੀਡੀਓ ਦੇਖੀ ਤੇ ਕਮੈਂਟ ਸੈਕਸ਼ਨ ਦੇ ਵਿੱਚ ਕਾਫੀ ਚੀਜ਼ਾਂ ਅਜਿਹਾ ਦਾ ਜ਼ਿਕਰ ਵੀ ਜਿਹੜਾ ਆ ਹੋਇਆ ਆ।
ਮੈਡਮ ਜੀ, ਜਿਹੜੇ ਉਹਦੇ ਵਰਕਰ ਖੁਦ ਸੀਗੇ ਨਾਲ ਲੈ ਕੇ ਆਇਆ ਬੰਦੇ, ਉਹਨਾਂ ਉਹਨਾਂ ਨੇ ਸਾਨੂੰ ਬੋਲਣ ਦਾ ਮੌਕਾ ਵੀ ਨਹੀਂ ਦਿੱਤਾ ਜੀ। ਉਹ ਤੁਸੀਂ ਦੇਖੋ ਵੀਡੀਓ ਦੇ ਵਿੱਚ ਇਕੱਲੇ ਹੀ ਬੋਲੀ ਜਾ ਰਿਹਾ, ਇਹ ਤਾਂ ਇੱਕੋ ਸ਼ਬਦ ਵੀ ਨਹੀਂ ਬੋਲੇ ਅੱਗੇ ਜੀ।
ਉਹਨਾਂ ਦਾ ਬਾਇਓ ਡਾਟਾ ਪਤਾ ਕਰ ਲਓ ਜੀ, ਉਹ ਬੰਦੇ ਕਿੱਦਾਂ ਦੇ ਨੇ।
ਉਹਨਾਂ ਦੇ ਘਰ ਦੇ ਬੰਦੇ ਦੇ ਖੁਦ ਦੇ ਪਰਚਾ ਹੋਇਆ ਪਿਆ ਜੀ, ਸੁਣਨ ਚੱਕਣ ਆਇਆ ਜੀ ਸਾਨੂੰ ਤਾਂ ਜੀ।
ਹਾਂ ਬਈ,
ਦੱਸੋ,
ਕੋਈ ਦਵਾਈ ਲੈਣ ਆਉਂਦਾ ਜੀ, ਕੋਈ ਕੁਛ।
ਅੱਛਾ, ਤੁਸੀਂ ਕੀ ਕਾਰਵਾਈ ਕਰ ਰਹੇ ਹੋ ਅੱਗੇ? ਤੁਹਾਡੀ ਵੀਡੀਓ ਵਾਇਰਲ ਹੋਈ ਹੈ, ਜਿਹੜੇ ਉਹਨਾਂ ਨੇ ਆਪਣਾ ਪੱਖ ਰੱਖਿਆ, ਤੁਸੀਂ ਆਪਣਾ ਕੀ ਮਤਲਬ ਕੀ ਕਾਰਵਾਈ ਕਰਵਾਉਣਾ ਚਾਹੁੰਦੇ?
ਅਸੀਂ ਤਾਂ ਕਹਿੰਦੇ ਜੀ ਸਾਡਾ ਰੁਜ਼ਗਾਰ ਚੱਲਦਾ ਜੀ ਇੱਥੇ। ਅਸੀਂ ਸਵੇਰ ਤੋਂ ਲੈ ਕੇ ਸਵੇਰੇ ਚਾਰ ਵਜੇ ਆਏ ਨੇ ਜੀ, ਰਾਤ ਨੂੰ ਬਾਰਾਂ ਦੋ ਵਜੇ ਕਿਹੜੇ ਹਾਲਾਤਾਂ 'ਚ ਅਸੀਂ ਬਹਿੰਦੇ ਆ।
ਰਾਤ ਨੂੰ ਦੋ ਵਜੇ ਬਾਅਦ ਦੋ ਵਜੇ ਜਾਂਦਾ ਜੀ।
ਫਿਰ ਜ਼ਿੰਮੇਵਾਰੀ
ਹੂੰ
ਇਹ ਸਾਨੂੰ ਪਤਾ ਜੀ
ਦੇਖੋ ਕਿੰਨੀ ਵੱਡੀ ਆ। ਦੋ ਚਾਰ ਦਿਨ ਪਹਿਲਾਂ ਮੋਟਰਸਾਈਕਲ ਦੇ ਇੰਨਾ ਰੋਲਾ ਪੈ ਕੇ ਹਟਿਆ, ਉਹ ਹਰਜਾਨਾ ਅਸੀਂ ਭਰਿਆ ਚਾਲੀ ਦਾ ਪੰਜਾਹ ਹਜ਼ਾਰ ਰੁਪਈਏ ਦਾ ਜੀ।
ਹੂੰ ਹੂੰ
ਦੱਸੋ ਹੁਣ ਕੀ ਕੁਛ ਕਰੀਏ ਜੀ? ਦੱਸੋ ਦਸ ਰੁਪਏ 'ਚ ਦੱਸੋ ਕਿੰਨੀਆਂ ਰੋਜ਼ ਚੋਰੀਆਂ ਹੋ ਰਹੀਆਂ, ਤਾਂ ਵੀ ਦਿਨ ਰਾਤ ਸਾਨੂੰ ਬਹਿਣਾ ਪੈਂਦਾ ਜੀ, ਦੋ ਘੰਟੇ ਵੀ ਨਹੀਂ ਸਾਨੂੰ ਰੈਸਟ ਮਿਲਦੀ।
ਕਿੰਨੀਆਂ ਚੋਰੀਆਂ ਹੋ ਰਹੀਆਂ ਰੋਜ਼ ਜੀ। ਲੱਖ ਰੁਪਏ ਦਾ ਮੋਟਰਸਾਈਕਲ ਹੈ ਜੀ, ਪੰਜ ਰੁਪਏ ਚ ਕੌਣ ਲੈ ਕੇ ਦਊਗਾ ਜੀ?
ਦੱਸੋ, ਆਪਾਂ ਫਿਰ ਵੀ ਹਸਪਤਾਲ ਦੇ ਤੌਰ ਤਰੀਕੇ ਨਾਲ ਆਪਾਂ ਦਸ ਰੁਪਏ ਹੀ ਲੈ ਰਹੇ ਹਾਂ ਜੀ ਕਿਸੇ ਤੋਂ, ਅਸੀਂ ਪੈਸੇ ਨਹੀਂ ਵੱਧ ਵਸੂਲ ਕਰ ਰਹੇ।
ਦੱਸੋ, ਪੰਜ ਰੁਪਏ ਚ ਕੌਣ ਲੈ ਕੇ ਦਊਗਾ ਜੀ? ਆਹ ਅਸੀਂ ਤਾਂ ਵੀ ਦਸ ਰੁਪਏ ਲੈ ਰਹੇ ਹਾਂ।
ਇਹ ਸਾਡੇ ਤੇ ਝੂਠ ਐਲੀਗੇਸ਼ਨ ਸਾਰਾ ਝੂਠ ਲਾਇਆ ਗਿਆ ਜੀ ਇਹ।
ਅੱਛਾ, ਤੁਸੀਂ ਕੋਈ ਕਾਰਵਾਈ ਕਰਨਾ ਚਾਹੁੰਦੇ ਹੋ ਇਸ ਚੀਜ਼ ਦੇ ਉੱਤੇ ਅੱਗੇ ਜਾਂ ਪੁਲਿਸ?
ਅਸੀਂ ਉਹਦੇ ਤੇ ਕੇਸ ਪਾਵਾਂਗੇ ਜੀ, ਪਰਚਾ ਕਰਾਵਾਂਗੇ ਜੀ ਉਹਦੇ ਤੇ।
ਮਨ ਮਾਰੇ ਮਾਰੇ ਉਹਨੇ ਆਪਣੀ ਇੱਜ਼ਤ ਤੇ ਦਾਗ ਲਾਇਆ ਜੀ।
ਹਾਂਜੀ।
ਅੱਜ ਚਾਰ ਦਿਨ ਹੋ ਗਏ ਜੀ, ਲੋਕ ਕਮੈਂਟ ਮਾਰ ਰਹੇ ਨੇ, ਕੋਈ ਗੋਲੀਆਂ ਦਾ ਕਮੈਂਟ ਮਾਰ ਰਿਹਾ, ਕੋਈ ਕਾਹਦਾ ਕਮੈਂਟ ਮਾਰ ਰਿਹਾ ਜੀ। ਜੀਣਾ ਹਰਾਮ ਹੋਇਆ ਪਿਆ ਜੀ। ਮੈਂ ਤਾਂ ਪਾਗਲ ਹੋਇਆ ਪਿਆ ਜੀ, ਜੇ ਸਹੀ ਗੱਲ ਪੁੱਛੋ ਤਾਂ।
ਚਲੋ, ਇਹ ਤਸਵੀਰਾਂ ਜਿਹੜੀਆਂ ਸੀਗੀਆਂ ਸਿਵਲ ਹਸਪਤਾਲ ਖੰਨੇ ਦੀਆਂ ਸੀ, ਜਿੱਥੇ ਕਿ ਇੱਕ ਪਿੱਛੇ ਜੇ ਕਾਫੀ ਵੀਡੀਓ ਵਾਇਰਲ ਹੋਈ ਸੀ ਤੇ ਅੱਜ ਇਹਨਾਂ ਦਾ ਵੀ ਪੱਖ ਜਾਣਿਆ, ਦੂਜੀ ਪਾਰਟੀ ਦਾ ਵੀ ਅਸੀਂ ਪੱਖ ਜਿਹੜਾ ਜਾਣਿਆ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਵੀ ਕੀ ਕੀ ਚੀਜ਼ਾਂ ਅੱਗੇ ਹੋਰ ਅਸੀਂ ਸ਼ਹਿਰ ਦੀਆਂ ਕਵਰ ਕਰ ਸਕਦੇ ਹਾਂ। ਤਦ ਤੱਕ ਦੇ ਲਈ ਮੈਨੂੰ Hemanpreet Kaur ਨੂੰ ਦਿਓ ਇਜਾਜ਼ਤ, ਧੰਨਵਾਦ। ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਸਿਵਲ ਹਸਪੀਟਲ ਦਾ ਕੋਈ ਪਰਦਾ ਫਾਸ਼ ਜਿਹੜਾ ਨੇ ਵੀਰ ਹੁਣੀ ਕਰਦੇ ਨੇ। ਸਾਡੇ ਨਾਲ ਮਨਿੰਦਰ ਸਿੰਘ ਜੀ ਹੋਣਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਧੰਨਵਾਦ ਕਰਦਾ Hemen Talk Show ਦਾ, ਤੁਸੀਂ ਮੈਨੂੰ ਇੱਥੇ ਬੁਲਾ ਕੇ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਦਾ ਸਾਨੂੰ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ ਜੀ, ਬੜੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋਈ ਹੈ, ਸ਼ਾਇਦ ਚੰਗੀਆਂ ਚੀਜ਼ਾਂ ਬਹੁਤ ਘੱਟ ਵਾਇਰਲ ਹੁੰਦੀਆਂ ਹੁੰਦੀਆਂ ਨੇ, ਪਰ ਤੁਸੀਂ ਜਿਹੜਾ ਹੰਬੜਾ ਮਾਰਿਆ ਹੈ, ਕੀ ਪੂਰਾ ਮਸਲਾ ਕੀ ਸੀਗਾ ਇਹ?
ਹੂੰ ਮਸਲਾ ਇਸ ਤਰ੍ਹਾਂ ਸੀਗਾ ਜੀ, ਮੇਰਾ ਫਰੈਂਡ ਸੀਗਾ ਜੀ, ਉਹਨਾਂ ਦੇ ਮਤਲਬ ਲੜਕਾ ਹੋਇਆ ਜੀ, ਮਤਲਬ ਉਹ ਚਲੋ ਉਹਨਾਂ ਨੂੰ ਮਿਲਣ ਦੇ ਵਾਸਤੇ ਜਦੋਂ ਅਸੀਂ ਪਹਿਲੇ ਦਿਨ ਗਏ, ਡਿਲੀਵਰੀ ਹੋਣ ਤੋਂ ਇੱਕ ਦਿਨ ਪਹਿਲਾਂ ਦੀ ਗੱਲ ਹੈ ਜੀ, ਤਾਂ ਕੀ ਹੋਇਆ, ਅਸੀਂ ਜਦੋਂ ਐਂਟਰ ਕਰੇ ਉੱਥੇ ਪਰਚੀ ਜਿਹੜਾ ਸਰਕਾਰੀ ਰੇਟ ਆ ਜੀ, ਉਹ ਪੰਜ ਰੁਪਏ ਰੇਟ ਆ ਜੀ ਸਰਕਾਰੀ ਰੇਟ ਜਿਹੜਾ ਹੈ।
ਹੂੰ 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 ਹੂੰ। ਅੱਛਾ।
ਔਰ ਉਸ ਤੋਂ ਬਾਅਦ ਕੀ ਹੋਇਆ, ਸਰਕਾਰੀ ਰੇਟ ਤੋਂ ਬਾਅਦ ਜਦੋਂ ਮੈਂ ਐਂਟਰ ਕਰਿਆ, ਉਹਨਾਂ ਨੇ ਦਸ ਰੁਪਏ ਮੇਰੇ ਤੋਂ ਲੈ ਲਏ।
ਹੂੰ
ਉਸ ਉਹ ਟਾਈਮ ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਸੀਗਾ ਕਿ ਵੀ ਪੰਜ ਰੁਪਏ ਸਰਕਾਰੀ ਰੇਟ ਆ, ਕਿਉਂਕਿ ਜਿਹੜਾ ਉੱਥੇ ਜਿਹੜਾ ਪੋਸਟਰ ਲੱਗਿਆ ਹੁੰਦਾ ਕੋਈ ਇਨਫੋਰਮੇਸ਼ਨ ਦੇ ਲਈ, ਉਹ ਉਹਨਾਂ ਨੇ ਫੋਲਡ ਕਰਕੇ ਰੱਖਿਆ ਹੋਇਆ ਸੀ, ਸਾਨੂੰ ਨਹੀਂ ਪਤਾ ਸੀਗਾ।
ਅੱਛਾ। ਹੂੰ। ਹੂੰ ਹੂੰ
ਚਲੋ ਪਹਿਲੇ ਦਿਨ ਮੈਂ ਆਇਆ, ਦਸ ਰੁਪਏ ਦਿੱਤੇ, ਉਹ ਚਲ ਗਿਆ। ਔਰ ਤਿੰਨ ਦਿਨ ਉੱਥੇ ਉਹ ਐਡਮਿਟ ਰਹੇ ਨੇ। ਜਦੋਂ ਮੈਂ ਅਗਲੇ ਦਿਨ ਗਿਆ, ਉੱਥੇ ਨਾ ਦਸ ਰੁਪਏ ਦਿੱਤੇ ਔਰ ਮੈਨੂੰ ਦੁਬਾਰਾ ਕਿਸੇ ਚੀਜ਼ ਲਈ ਦਵਾਈ ਲੈਣ ਲਈ ਬਾਹਰ ਜਾਣਾ ਪੈ ਗਿਆ ਜੀ। ਔਰ ਮੈਂ ਦਵਾਈ ਲੈ ਕੇ ਜਦੋਂ ਬਾਹਰੋਂ ਦੁਬਾਰਾ ਐਂਟਰ ਹੋਇਆ ਹਸਪੀਟਲ ਦੇ ਵਿੱਚ, ਦਸ ਰੁਪਏ ਮੈਂ ਪਹਿਲਾਂ ਦਿੱਤੇ ਹੋਏ ਸੀ ਔਰ ਦਸ ਰੁਪਏ ਦੀ ਮੇਰੇ ਵੱਲੋਂ ਹੋਰ ਮੰਗ ਕਰੀ ਗਈ।
ਹੂੰ
ਔਰ ਜਦੋਂ ਮੈਂ ਉਹਨਾਂ ਨੂੰ ਪੁੱਛਿਆ, ਵੀਰੇ ਵੀ ਪਰਚੀ ਤਾਂ ਮੈਂ ਲਈ ਹੋਈ ਹੈ, ਜਦ ਕਿ ਉਹਨਾਂ ਨੇ ਪਰਚੀ ਦਿੱਤੀ ਵੀ ਨਹੀਂ ਸੀ, ਪੈਸੇ ਲੈ ਰਹੇ ਸੀ, ਪਰਚੀ ਕਿਸੇ ਕਿਸੇ ਨੂੰ ਹੀ ਦਿੰਦੇ ਨੇ। ਔਰ ਜਦੋਂ ਮੈਂ ਦੁਬਾਰਾ ਐਂਟਰ ਭੈਣੇ ਉੱਥੇ ਕਰਿਆ ਤੇ ਨਾ ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਵੀ ਪਰਚੀ ਵੀ ਦੁਬਾਰਾ ਲੱਗੂਗੀ। ਮੈਂ ਕਿਹਾ ਜੀ ਵੀ ਪਰਚੀ ਕਾਹਦੀ, ਵੀ ਦੇ ਤਾਂ ਦਿੱਤੀ ਤੁਹਾਨੂੰ। ਔਰ ਮੈਂ ਆਹ ਗੱਲ ਪੁੱਛਣ ਦੀ ਉਹ ਦੇਰ ਸੀ, ਔਰ ਉਹਨਾਂ ਦੇ ਜਿਹੜੇ ਕਰਿੰਦੇ ਪੰਜ ਸੱਤ ਬੰਦੇ ਆਲੇ ਦੁਆਲੇ ਖੜੇ ਹੁੰਦੇ ਨੇ ਜੀ, ਉਹ ਮੈਨੂੰ ਸਾਰੇ ਹੀ ਟੁੱਟ ਕੇ ਪੈ ਗਏ ਜੀ। ਚਲੋ ਮੈਂ ਕੀ ਕਰਿਆ ਵੀ ਦਸ ਰੁਪਏ ਦੇ ਕੇ ਹੁਣ ਆਪਾਂ ਤਾਂ ਚਲੋ ਉੱਥੇ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ ਕਿਸੇ ਨੂੰ ਸ਼ੌਂਕ ਤਾਂ ਹੁੰਦਾ ਨਹੀਂ ਭੈਣੇ ਜਾਣ ਦਾ, ਉਹ ਕਿਸੇ ਨਾ ਕਿਸੇ ਮਜਬੂਰੀ ਦੇ ਵਿੱਚ ਜਾਂ ਕਿਸੇ ਜਿਵੇਂ ਵਰਤ, ਕਿਸੇ ਦਾ ਵਰਤ ਹੋਇਆ, ਖੁਸ਼ੀ ਲਈ ਜਾਣਾ ਪੈਂਦਾ। ਤਾਂ ਉਹਨਾਂ ਨੇ ਫਿਰ ਵੀਹ ਰੁਪਏ ਮੈਥੋਂ ਉੱਥੇ ਲੈ ਗਏ।
ਅੱਛਾ, ਵੈਸੇ ਸਰਕਾਰੀ ਰੇਟ ਕੀ ਹੈ?
ਸਰਕਾਰੀ ਰੇਟ ਪੰਜ ਰੁਪਏ ਪਰ ਐਂਟਰੀ, ਮਤਲਬ ਉੱਥੇ ਹਸਪੀਟਲ ਦਾ ਜਿਹੜਾ ਮੋਟਰਸਾਈਕਲ ਦਾ ਰੇਟ ਆ, ਔਰ ਗੱਡੀ ਦਾ ਹੈਗਾ ਦਸ ਰੁਪਏ, ਜਦ ਕਿ ਇਹ ਦੁੱਗਣੇ ਸਿੰਗਲ ਐਂਟਰੀ ਦੇ।
ਅੱਛਾ, ਸਿੰਗਲ ਐਂਟਰੀ ਲਈ।
ਔਰ
ਜੇਕਰ ਕੋਈ ਦੁਬਾਰਾ ਆਉਂਦਾ ਤਾਂ ਉਹਦੀ ਦਸ ਰੁਪਏ ਪਰਚੀ ਦੁਬਾਰਾ ਲੱਗੂਗੀ।
ਹਾਂ, ਮਤਲਬ ਸਰਕਾਰੀ ਦੇ ਰੇਟ ਦੇ ਹਿਸਾਬ ਨਾਲ ਤਾਂ ਪੰਜ ਰੁਪਏ ਐਂਟਰੀ ਆ, ਅਗਰ ਕੋਈ ਦੁਬਾਰਾ ਆ ਗਿਆ, ਮੰਨ ਲਓ ਚਾਰ ਵਾਰ ਆ ਗਿਆ, ਤਾਂ ਵੀਹ ਰੁਪਏ ਲੱਗਣਗੇ, ਪਰ ਐਂਟਰੀ ਪੰਜ ਰੁਪਏ ਨੇ।
ਹੂੰ
ਪਰ ਇਹ ਪਹਿਲੀ ਐਂਟਰੀ ਤੇ ਹੀ ਬੰਦੇ ਨੂੰ ਦਸ ਰੁਪਏ ਲੈ ਲੈਂਦੇ ਨੇ। ਔਰ ਜਦੋਂ ਮੈਂ ਦੂਸਰੀ ਵਾਰ ਗਿਆ, ਜਦ ਕਿ ਉਹਨਾਂ ਦੇ ਪੈਸੇ ਲੈਣੇ ਨਹੀਂ ਬਣਦੇ ਸੀ ਪੰਜ ਰੁਪਏ ਸਰਕਾਰੀ ਰੇਟ ਦੇ ਹਿਸਾਬ ਦੇ ਨਾਲ, ਪਰ ਉਹਨਾਂ ਨੇ ਦਸ ਰੁਪਏ ਮੇਰੇ ਤੋਂ ਹੋਰ ਲੈ ਲਏ ਧੱਕੇ ਦੇ ਨਾਲ ਜੀ।
ਹੂੰ
ਸੋ ਇਸ ਤਰ੍ਹਾਂ ਮੈਂ ਜਦੋਂ ਤੀਸਰੇ ਦਿਨ ਗਿਆ ਜੀ, ਔਰ ਮੈਨੂੰ ਇਲਮ ਹੋ ਗਿਆ ਇਸ ਚੀਜ਼ ਦਾ ਕਿ ਸਰਕਾਰੀ ਰੇਟ ਪੰਜ ਰੁਪਏ ਆ, ਮੈਂ ਕਿਸ ਤੋਂ ਪਤਾ ਕਰ ਲਿਆ।
ਹੂੰ
ਔਰ ਜਦੋਂ ਮੈਂ ਉੱਥੇ ਜਾ ਕੇ ਉਹਨਾਂ ਨੂੰ ਆਹ ਗੱਲ ਕਹੀ, ਉਹ ਭੜਕ ਗਏ ਜੀ ਕਿ ਵੀ ਉਰੇ ਸਾਨੂੰ ਸਾਡੇ ਬਾਰੇ ਇੱਕ ਗੋਲੂ ਨਾਮ ਦਾ ਬੰਦਾ ਜੀ, ਉਹ ਮੈਨੂੰ ਕਹਿੰਦਾ ਕਿ ਇੱਥੇ ਕਹਿੰਦਾ ਸਾਡੇ ਬਾਰੇ ਸਾਰਿਆਂ ਨੂੰ ਹੀ ਪਤਾ, ਜਿਹਨੂੰ ਮਰਜ਼ੀ ਪੁੱਛ ਲਿਓ, ਅਸੀਂ ਤਾਂ ਦਸ ਰੁਪਏ ਹੀ ਲੈਂਦੇ ਹਾਂ ਇੱਕ ਐਂਟਰੀ ਦੇ।
ਹੂੰ ਹੂੰ
ਚਲੋ ਬਈ ਜਦੋਂ ਮੈਂ ਦਸ ਰੁਪਏ ਐਂਟਰੀ ਦਿੱਤੀ, ਜਦੋਂ ਅਗਲੇ ਦਿਨ ਡਿਲੀਵਰੀ ਹੋ ਗਈ, ਲੜਕਾ ਹੋ ਗਿਆ ਜੀ, ਸਾਨੂੰ ਖੁਸ਼ੀ ਹੋਈ, ਉਹਦੇ ਮਠਿਆਈ ਲੈਣ ਚਲੇ ਗਏ ਜੀ ਬਾਹਰ ਅਸੀਂ। ਜਦੋਂ ਮੈਂ ਦੁਬਾਰਾ ਆਇਆ ਜੀ, ਮਠਿਆਈ ਲੈ ਕੇ ਵਾਪਸ ਆਇਆ, ਤਾਂ ਫਿਰ ਉਦੋਂ ਇਹਨਾਂ ਨੇ ਦਸ ਰੁਪਏ ਮੰਗੇ।
ਹੂੰ
ਫਿਰ ਮੈਂ ਜਦ ਮੈਨੂੰ ਪਤਾ ਸੀਗਾ ਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਬਈ ਬਈ ਯਾਰ ਪੰਜ ਰੁਪਏ ਐਂਟਰੀ ਆ। ਫਿਰ ਮੈਂ ਉਹਨਾਂ ਨੂੰ ਆਹ ਗੱਲ ਕਹੀ, ਫਿਰ ਸਾਰੇ ਇਕੱਠੇ ਹੋ ਗਏ ਜੀ, ਛੇ ਸੱਤ ਜਣੇ ਮੇਰੇ ਆਲੇ ਦੁਆਲੇ ਇਸ ਤਰ੍ਹਾਂ ਖੜ੍ਹ ਗਏ। ਔਰ ਮੈਂ ਜਿੱਦਾਂ ਤੁਹਾਡੇ ਨਾਲ ਗੱਲ ਕਰ ਰਿਹਾ ਜੀ, ਇਹ ਬਦਮਾਸ਼ੀ ਦਾ ਪਤਾ ਕੀ ਕਰਦੇ ਨੇ, ਇਹ ਗੱਲ ਮੈਂ ਤੁਹਾਡੇ ਨਾਲ ਕਰ ਰਿਹਾ, ਜਵਾਬ ਜਵਾਬ ਜਿਹੜਾ ਇਹ ਤੀਜਾ ਬੰਦਾ, ਚੌਥਾ ਬੰਦਾ ਉਹ ਜਵਾਬ ਦਿੰਦੇ ਨੇ, ਬੰਦੇ ਨੂੰ ਦਬਾ ਲੈਂਦੇ ਨੇ। ਕਿਉਂਕਿ ਸਰਕਾਰੀ ਹਸਪੀਟਲ ਦੇ ਵਿੱਚ ਹਰੇਕ ਕੋਈ ਨਾ ਕੋਈ ਬੰਦੇ ਨੂੰ ਮਜਬੂਰੀ ਗਿਆ ਹੁੰਦਾ, ਔਰ ਉਸ ਤੋਂ ਬਾਅਦ ਘਰ ਦੇ ਨਾਲ ਹੁੰਦੇ ਨੇ, ਸਪੈਸ਼ਲੀ ਜਿਵੇਂ ਕੋਈ ਲੇਡੀਜ਼ ਨਾਲ ਨੇ, ਬੰਦਾ ਕਹਿੰਦਾ ਕਿ ਛੱਡ ਪਰੇ ਯਾਰ ਵੀਹ ਰੁਪਏ ਦੇ ਇਹਨਾਂ ਨੂੰ, ਚੱਲ ਜਾਂਦੇ ਆ। ਇਸ ਕਰਕੇ ਖੂਨ ਇਹਨਾਂ ਦਾ ਜਿਹੜਾ ਇਹ ਮੂੰਹ ਨੂੰ ਲੱਗ ਚੁੱਕਿਆ ਏ।
ਹੂੰ
ਜੇ ਕੋਈ ਮੇਰੇ ਵਰਗਾ ਬੰਦਾ ਸਵਾਲ ਕਰਦਾ ਤਾਂ ਇਹ ਧਮਕੀਆਂ ਦਵਾਉਂਦੇ ਨੇ ਜੀ।
ਅੱਛਾ, ਉਹਨਾਂ ਦਾ ਤਾਂ ਇਹ ਕਹਿਣਾ ਵੀ ਸਾਡਾ ਛੇ ਲੱਖ ਦਸ ਹਜ਼ਾਰ ਦਾ ਠੇਕਾ ਹੈ ਪਰ ਸਾਲ ਦਾ, ਤੇ ਉਹ ਅਠਾਰਾਂ ਸੌ ਅਸੀਂ ਜਿਹੜਾ ਸਵੇਰੇ ਆ ਕੇ ਅ, ਸਰਕਾਰ ਨੂੰ ਜਿਹੜਾ ਹੈ ਸਿਵਲ ਹਸਪੀਟਲ ਨੂੰ ਦਿੰਦੇ ਹੀ ਦਿੰਦੇ ਆ।
ਠੀਕ ਹੈ ਜੀ। ਜੀ ਠੀਕ ਹੈ। ਦੇਖੋ, ਇਹ ਠੇਕਾ ਟੈਂਡਰ ਹੁੰਦਾ ਜੀ, ਕਈ ਬੰਦੇ ਲੋਕ ਭਰਦੇ ਨੇ ਔਰ ਇਨ ਇਹਨਾਂ ਕੋਲ ਟੈਂਡਰ ਕਿੰਨੇ ਸਾਲਾਂ ਦਾ ਹੀ ਚੱਲਿਆ ਆ ਰਿਹਾ, ਕਿਉਂਕਿ ਇਹਨਾਂ ਨੇ ਹਿਸਾਬ ਪਾ ਲਿਆ ਜੀ ਕਿਵੇਂ ਟੈਂਡਰ ਲੈਣਾ, ਸਾਰੀ ਇਹਨਾਂ ਦੀ ਅੰਦਰ ਵੀ ਜਾਣ ਪਛਾਣ ਹੈਗੀ ਆ ਜਿੱਥੇ ਤੱਕ ਸਾਨੂੰ ਪਤਾ ਲੱਗਿਆ।
ਹੂੰ ਹੂੰ
ਔਰ ਦੇਖੋ ਜੀ, ਛੇ ਲੱਖ ਆ ਜੀ, ਤਾਂ ਇਹਦਾ ਮਤਲਬ ਐਂ ਥੋੜ੍ਹੀ ਆ ਵੀ ਲੋਕਾਂ ਤੋਂ ਵੀ ਦੁੱਗਣੇ ਤਿੱਗਣੇ ਚਾਰਜ ਕਰਨੇ ਨੇ ਪੈਸੇ।
ਹੂੰ
ਜਦੋਂ ਪੰਜ ਰੁਪਏ ਸਰਕਾਰੀ ਰੇਟ ਆ, ਵੀਹ ਰੁਪਏ ਕਿਉਂ ਲਏ ਜਾਂਦੇ ਨੇ?
ਹੂੰ
ਔਰ ਇਹ ਵੀਹ ਰੁਪਏ ਮੈਂ ਤੁਹਾਨੂੰ ਤੁਹਾਨੂੰ ਵੀਡੀਓ ਵੀ ਦੇ ਦੂੰਗਾ, ਤੁਸੀਂ ਨਾਲ ਚਲਾਇਓ। ਇੱਕ ਐਂਟਰੀ ਦੀ ਸਾਡੇ ਤੋਂ ਇਹਨਾਂ ਨੇ ਵੀਹ ਰੁਪਏ ਲੈ ਲਏ ਔਰ ਅਸੀਂ ਉਹਨਾਂ ਦੀ ਯਾਰ ਵੀਡੀਓ ਬਣਾਈ
ਤੁਸੀਂ ਬਾਈਕ ਤੇ ਸੀਗੇ, ਕਾਰ 'ਚ ਸੀਗੇ?
ਨਾ, ਅਸੀਂ ਸਕੂਟਰੀ ਤੇ ਸੀਗੇ।
ਅੱਛਾ।
ਉਹ ਸਕੂਟਰੀ ਤੇ ਵੀਹ ਰੁਪਏ, ਉਹ ਵੀਡੀਓ ਜਦੋਂ ਅਸੀਂ ਪਾਈ ਤਾਂ ਸਾਰੇ ਸ਼ਹਿਰ ਨੇ ਸਾਡਾ ਮਤਲਬ ਸਾਥ ਦਿੱਤਾ, ਕਿਉਂਕਿ ਦੇਖੋ ਜੇ ਮੈਂ ਕੋਈ ਗਲਤ ਕਰਦਾ ਤਾਂ ਫਿਰ ਦੋ ਚਾਰ ਨੈਗੇਟਿਵ ਕਮੈਂਟ ਜਿਹੜੇ ਨੇ ਆਉਂਦੇ ਹੁੰਦੇ ਨੇ, ਦੋ ਚਾਰ ਨੈਗੇਟਿਵ ਕਮੈਂਟ।
ਹੂੰ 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 ਹੂੰ
ਪਰ ਇਹਨਾਂ ਵਿੱਚ ਕੀ ਹੋਇਆ, ਸਾਰੇ ਸ਼ਹਿਰ ਨੇ ਭੈਣੇ ਸਾਡਾ ਸਾਥ ਦਿੱਤਾ ਕਿ ਤੁਸੀਂ ਬਹੁਤ ਚੰਗਾ ਕੰਮ ਕਰਿਆ।
ਹੂੰ ਹੂੰ
ਹਰ ਇੱਕ ਬੰਦੇ ਨੇ ਇੱਕ ਗੱਲ ਕਹੀ ਆ ਕਿ ਵੀ ਜਿੱਥੇ ਵੀ ਸਾਨੂੰ ਲੋੜ ਹੋਈ ਸਾਨੂੰ ਬੁਲਾਇਓ, ਕਿਉਂਕਿ ਇਹਨਾਂ ਦਾ ਜਿਹੜਾ ਭੈਣੇ ਮਤਲਬ ਕਾਰਨ ਸੀਗਾ, ਇਹ ਹਰੇਕ ਬੰਦੇ ਨੂੰ ਇਸ ਤਰ੍ਹਾਂ ਹੀ ਟੁੱਟ ਕੇ ਪੈਂਦੇ ਨੇ ਔਰ ਦਬਾ ਲੈਂਦੇ ਨੇ, ਔਰ ਪੰਜ ਰੁਪਏ ਦੇ ਜਿਹੜੀ ਜਗ੍ਹਾ ਤੇ ਦਸ ਲੈ ਜਾਂਦੇ ਨੇ, ਅਗਰ ਦੁਬਾਰਾ ਕੋਈ ਬੰਦਾ ਆਉਂਦਾ ਉਹ ਤੋਂ ਵੀਹ ਲੈ ਜਾਂਦੇ ਨੇ, ਦੁੱਗਣੇ ਲੈ ਜਾਂਦੇ ਨੇ ਪੈਸੇ ਭੈਣੇ।
ਹੂੰ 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 ਅੱਛਾ, ਕਮੈਂਟ ਸਰਕਾਰ ਵੱਲੋਂ, ਜਿਵੇਂ ਇੱਥੇ ਐਮਐਲਏ ਸਾਹਿਬ ਨੇ ਆਪਣੇ, ਉਹਨਾਂ ਵੱਲੋਂ ਜਾਂ ਤੁਸੀਂ ਪੁਲਿਸ ਵੱਲੋਂ ਕੋਈ ਏਦਾਂ ਅਜਿਹੀ ਕੰਪਲੇਂਟ ਕੀਤੀ ਹੈ ਵੀ ਜਿਹੜੀ ਉਹਨਾਂ ਤੱਕ ਕੋਈ ਨੋਟਿਸ ਜਾਵੇ?
ਜੀ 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 ਅਸੀਂ written complaint madam S S P madam ਨੂੰ ਵੀ ਕਰਤੀ ਔਰ ਰਿਟਨ ਕੰਪਲੇਂਟ ਜਿਹੜੀ ਅਸੀਂ ਐਸ ਡੀ ਐਮ ਸਾਹਿਬ ਨੂੰ ਵੀ ਕਰਤੀ ਜੀ, ਕਿਉਂਕਿ ਰਿਟਨ ਦੇ ਵਿੱਚ ਕੰਪਲੇਂਟ ਅਸੀਂ ਜਦੋਂ ਕਰੀ, ਉਹ ਕਹਿੰਦੇ ਵੀ ਸਾਨੂੰ ਅਸੀਂ ਸਾਨੂੰ ਅਸੀਂ ਉਹਨਾਂ ਨੂੰ ਵੀ ਮਿਲੇ, ਐਮ ਐਲ ਏ ਸਾਹਿਬ ਦੇ ਫਾਦਰ ਸਾਹਿਬ ਨੇ ਜਿਹੜੇ, ਯਾਰ ਉਹਨਾਂ ਨੂੰ ਅਸੀਂ ਮਿਲੇ, ਉਹਨਾਂ ਨੇ ਸਾਨੂੰ ਭੈਣੇ ਬਹੁਤ ਹੌਸਲਾ ਦਿੱਤਾ ਵੀ ਤੁਸੀਂ ਬਹੁਤ ਇੱਕ ਚੰਗਾ ਕੰਮ ਕਰਿਆ ਸਮਾਜ ਦੇ ਲਈ।
ਹੂੰ ਹੂੰ ਹੂੰ
ਉਹ ਉਹਨਾਂ ਨੇ ਆਹ ਤਾਂ ਗੱਲ ਤੱਕ ਵੀ ਕਹੀ, ਕਹਿੰਦੇ ਵੀ ਤੁਹਾਡੇ ਵਰਗੇ ਨੌਜਵਾਨ ਸਾਰੇ ਸ਼ਹਿਰ ਦੇ ਹੋ ਜਾਣ ਤਾਂ ਆਪਣੇ ਸ਼ਹਿਰ ਦੀ ਦਿਸ਼ਾ ਹੀ ਬਦਲ ਜਾਵੇ। ਇਹ
ਅੱਛਾ, ਤੁਹਾਡੀ ਕੋਈ ਅ, ਮਤਲਬ ਤੁਸੀਂ ਅ, ਸ਼ਾਇਦ ਲੋਕਾਂ ਦੇ ਵਿੱਚ ਇਹ ਗਲਤਫਹਿਮੀ ਹੋਊਗੀ ਵੀ ਪੱਤਰਕਾਰ ਜਾਂ ਕੁਝ ਅਜਿਹੇ, ਤੁਹਾਡੀ ਕੋਈ ਸੰਸਥਾ ਹੈ ਜਾਂ ਤੁਸੀਂ ਕੋਈ ਮਤਲਬ ਆਮ ਇਨਸਾਨ ਹੋ, ਆਮ ਨਾਗਰਿਕ ਹੋ?
ਮੈਂ ਜੀ ਸ਼ਹਿਰ ਦਾ ਭੈਣੇ, ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ, ਮੈਂ ਕੋਈ ਪੱਤਰਕਾਰ ਨਹੀਂ ਹੈਗਾ ਜੀ, ਮੈਂ ਆਮ ਇਨਸਾਨ ਆ। ਔਰ ਜਿੱਥੇ ਭਗਵੰਤ ਮਾਨ ਸਾਹਿਬ ਸੀ ਐਮ ਨੇ ਵੀ ਆਹ ਗੱਲ ਕਹੀ ਹੋਈ ਆ, ਅਗਰ ਕਿੱਥੇ ਸਰਕਾਰੀ ਜਗ੍ਹਾ ਤੇ ਕੋਈ ਵੀ ਮਤਲਬ ਜਿਹੜੀ ਫੀਸ ਹੁੰਦੀ ਆ ਉਹ ਤੋਂ ਵੱਧ ਆਪਣਾ ਮਤਲਬ ਵਸੂਲ ਰਿਹਾ ਤਾਂ ਵੀਡੀਓ ਬਣਾ ਕੇ ਸਾਨੂੰ ਭੇਜੀ ਜਾਵੇ।
ਹੂੰ
ਉਹ ਇਹ ਹਰੇਕ ਆਮ ਆਦਮੀ ਦੇ ਇੱਕ ਮਤਲਬ ਰਾਈਟ ਬਣਦਾ ਏ, ਉਹ ਜਿੱਥੇ ਕੋਈ ਗਲਤ ਕੰਮ ਹੋ ਰਿਹਾ ਵੀਡੀਓ ਉਹ ਬਣਾ ਸਕਦਾ। ਉਸੇ ਤਰ੍ਹਾਂ ਮੈਂ ਕਰਿਆ, ਅਸੀਂ ਕੋਈ ਪੱਤਰਕਾਰ ਨਹੀਂ ਹੈਗੇ, ਮੈਂ ਸਿਰਫ ਆਮ ਇਨਸਾਨ ਆ ਜੀ।
ਅੱਛਾ, ਉਹ ਤਾਂ ਕਹਿੰਦੇ ਨੇ ਵੀ ਜਿਵੇਂ ਅਸੀਂ ਅਠਾਰਾਂ ਸੌ ਸਵੇਰੇ ਪਰ ਅਸੀਂ ਜਦ ਆਉਂਦੇ ਹਾਂ ਤਾਂ ਸਾਨੂੰ ਸਰਕਾਰ ਨੂੰ ਦੇਣਾ ਹੀ ਪੈਂਦਾ ਹੈ, ਵੀ ਉਹ ਚੀਜ਼ਾਂ ਦੀ ਤੁਸੀਂ ਤੁਹਾਡੇ ਕੋਲ ਕੋਈ ਪਰਚੀ ਹੋਵੇ ਜਿਹੜੀ ਤੁਹਾਨੂੰ ਪਰਚੀ ਕੱਟ ਕੇ ਦਿੱਤੀ ਹੋਵੇ, ਜਿਸ ਦੇ ਉੱਤੇ ਨੰਬਰ ਜਾਂ ਅ, ਪੂਰਾ ਪ੍ਰਾਈਸ ਲਿਸਟ ਹੋਊਗਾ ਵੀ ਇੰਨੇ ਦੀ ਆ ਐਂਟਰੀ, ਇੰਨੇ ਦੀ ਆ ਐਂਟਰੀ, ਤੁਹਾਡੇ ਕੋਲ ਕੁਝ ਹੈਗਾ?
ਹੂੰ ਜੀ ਹੂੰ ਮੈਂ ਤੁਹਾਨੂੰ ਸਾਰਾ ਜਿਹੜਾ ਇਹਨਾਂ ਦਾ ਪ੍ਰੂਫ ਤੁਹਾਨੂੰ ਮੈਂ ਸੈਂਡ ਕਰੂੰਗਾ, ਤੁਸੀਂ ਦੇਖਿਓ। ਉਹਦੇ ਵਿੱਚ ਲਿਖਿਆ ਹੋਇਆ ਜੀ ਪੰਜ ਰੁਪਏ ਜਿਹੜੇ ਮੋਟਰਸਾਈਕਲ ਦੀ। ਔਰ ਇੱਕ ਗੱਲ ਹੋਰ ਵੀ ਆ, ਸਾਈਕਲ ਦੀ ਫੀਸ ਜਿਹੜੀ ਹੈ ਭੈਣੇ ਬਿਲਕੁਲ ਫ੍ਰੀ ਆ, ਸਾਈਕਲ ਦੇ ਵੀ ਦਸ ਰੁਪਏ ਚਾਰਜ ਕਰਦੇ ਨੇ।
ਹੂੰ ਹੂੰ
ਔਰ ਮੈਨੂੰ ਜਦੋਂ ਦਾ ਵੀਡੀਓ ਪਈ, ਬਹੁਤ ਲੋਕਾਂ ਨਾਲ ਗੱਲ ਕਰੀ ਹੈ ਜੀ, ਬਹੁਤ ਲੋਕਾਂ ਨਾਲ।
ਤੁਸੀਂ ਉੱਥੇ ਹੋਰ ਲੋਕਾਂ ਨਾਲ ਗੱਲ ਕੀਤੀ ਸੀ ਕੋਈ?
ਤੁਸੀਂ ਜੇ ਅਗਰ ਤੁਸੀਂ ਸੋਸ਼ਲ ਮੀਡੀਆ ਸਾਡਾ ਤੁਸੀਂ ਅਕਾਊਂਟ ਦੇਖੋ, ਮੈਂ ਕਹਿੰਦਾ ਬਈ ਹਜ਼ਾਰਾਂ ਦੇ ਹਿਸਾਬ ਨਾਲ ਭੈਣੇ ਕਮੈਂਟ ਆਏ ਹੋਏ ਨੇ, ਔਰ ਇੱਕ ਵੀ ਕਮੈਂਟ ਮਤਲਬ ਇਹਨਾਂ ਦਾ ਮਤਲਬ ਉਹ ਸਾਥ ਦੇ ਵਿੱਚ ਨਹੀਂ ਹੈਗਾ। ਸਾਰੇ ਬੰਦੇ ਨੇ ਵਿਰੋਧ ਕਰਿਆ ਇਸ ਚੀਜ਼ ਦਾ ਔਰ ਬਹੁਤ ਸਾਨੂੰ ਹੱਲਾਸ਼ੇਰੀ ਦਿੱਤੀ। ਔਰ ਐਮ ਐਲ ਏ ਸਾਹਿਬ ਦੇ ਫਾਦਰ ਸਾਹਿਬ ਤੱਕ ਨੇ ਵੀ ਸਾਨੂੰ ਆਹ ਗੱਲ ਕਹੀ ਕਿ ਤੁਸੀਂ ਇੱਕ ਆਮ ਇਨਸਾਨ ਹੋ ਕੇ ਵੀ ਇੱਕ ਆਪਣਾ ਫਰਜ਼ ਨਿਭਾਇਆ ਇਨਸਾਨੀਅਤ ਦਾ। ਸੋ ਉਹ ਚੀਜ਼ ਨਾਲ ਸਾਨੂੰ ਵੀ ਬਹੁਤ ਜ਼ਿਆਦਾ ਹੌਸਲਾ ਮਿਲਿਆ। ਔਰ ਹੋਰ ਪਾਰਟੀਆਂ ਦੇ ਨੁਮਾਇੰਦੇ ਵੀ, ਅਕਾਲੀ ਦਲ ਦੇ ਵੀ, ਕਾਂਗਰਸ ਦੇ ਵੀ, ਉਹਨਾਂ ਨੇ ਸਾਰਿਆਂ ਨੇ ਸਾਨੂੰ ਹੱਲਾਸ਼ੇਰੀ ਦਿੱਤੀ ਵੀ ਇਹਨਾਂ ਨੂੰ ਅੱਜ ਤੱਕ ਕੋਈ ਠੱਲ ਨਹੀਂ ਪਾ ਸਕਿਆ, ਕਿਉਂਕਿ ਭੈਣੇ ਨਾ ਇਹ ਬਦਮਾਸ਼ੀ ਨਾ ਇੰਨੀ ਜ਼ਿਆਦਾ ਇੱਥੇ ਕਰਦੇ ਨੇ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਕਿ ਵੀ ਇੱਕ ਬੰਦਾ ਜੇ ਕੋਈ ਬੋਲਦਾ।
ਹੂੰ।
ਹੁਣ ਤੁਸੀਂ ਹੋਰ ਛੱਡੋ, ਜਦੋਂ ਆਹ ਵੀਡੀਓ ਪਈ, ਮੈਨੂੰ ਤੁਸੀਂ ਐਂ ਲਾ ਲਓ ਪਤਾ ਹੀ ਨਹੀਂ ਕਿੰਨੇ ਹੀ ਫੋਨ ਆ ਰਹੇ ਨੇ ਧਮਕੀਆਂ ਦੇ ਕਿ ਵੀ।